ਦੇਖੋ, ਪੰਜਾਬ ਦੀ ਤਰੱਕੀ ਦਾ ਰਾਹ ਖੇਤਾਂ ਵਿੱਚ ਹੀ ਜਾਂਦਾ। ਸੋ ਅਸੀਂ ਖੇਤੀ ਨੂੰ ਤਕੜੇ ਕਰਨ ਵਾਸਤੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ, ਜਿਹੜੀ ਕਿ ਦੇਸ਼ ਦੇ ਵਿੱਚ ਇੱਕ ਨੰਬਰ ਦੀ ਯੂਨੀਵਰਸਿਟੀ ਹੈ, ਉਹਦੇ ਵੱਲੋਂ ਪੂਰੀ ਤਰੱਦਦ ਕੀਤੀ ਜਾਂਦੀ ਹੈ ਪੰਜਾਬ ਸਰਕਾਰ ਦੇ ਸਹਿਯੋਗ ਦੇ ਨਾਲ। ਸੋ ਅਸੀਂ ਲੱਗੇ ਹਾਂ ਔਰ ਨਵੀਆਂ ਤਕਨੀਕਾਂ, ਨਵੇਂ ਜਿਹੜੇ ਲੋਕਾਂ ਨੇ ਕੰਮ ਕੀਤੇ, ਨਵੇਂ ਤਰੀਕੇ ਨਾਲ ਜਿਹੜੀ ਖੇਤੀ ਕਰਦੇ ਆ, ਉਹਨਾਂ ਦਾ ਆਚਾਰ, ਉਹਨਾਂ ਦਾ ਜਿਹੜਾ ਵਿਚਾਰਾਂ ਦਾ ਜਿਹੜਾ ਇੱਕ ਦੂਜੇ ਨਾਲ ਸਾਂਝ ਪਾਉਣ ਵਾਸਤੇ ਇਹ ਬਹੁਤ ਵੱਡਾ ਉਪਰਾਲਾ ਹੈ। ਔਰ ਇੱਥੇ ਦੋ ਵਾਰੀ ਹੁੰਦਾ ਹੈ, ਛੇ ਸੱਤ ਮੇਲੇ ਯੂਨੀਵਰਸਿਟੀ ਨੂੰ ਕਰਾਏ ਜਾਂਦੇ, ਬੜੇ ਵੱਡੇ ਕਰਾਏ ਜਾਂਦੇ ਔਰ ਬੜਾ ਵੱਡਾ ਹੁੰਗਾਰਾ ਮਿਲਦਾ ਇਹਦੇ ਨਾਲ। ਔਰ ਮੈਨੂੰ ਆ ਕੇ ਤਾਂ ਇੱਥੋਂ ਸਗੋਂ ਆਸ਼ੀਰਵਾਦ ਹੀ ਮਿਲਦਾ ਮੈਨੂੰ, ਜਿਨ੍ਹਾਂ ਲੋਕਾਂ ਨੇ ਬਣਾਇਆ। ਸੋ ਮੈਂ ਉਹਨਾਂ ਤੋਂ ਅੱਜ ਆਸ਼ੀਰਵਾਦ ਲੈਣ ਲਈ ਵੀ ਆਇਆ। ਤੇ ਬਾਕੀ ਹੜ੍ਹਾਂ ਤੋਂ ਜਿਹੜੇ 2000 ਪਿੰਡਾਂ ਦੇ ਵਿੱਚ ਆਪਣੇ ਨੁਕਸਾਨ ਹੋਇਆ ਬਹੁਤ, ਸੋ ਉੱਥੇ ਲੱਗੇ ਹੋਏ ਆ। ਪੰਜਾਬ ਸਰਕਾਰ ਵੀ ਅੱਜ ਵੀ ਮੀਟਿੰਗ ਕਰ ਰਹੇ ਆ, ਮੁੱਖ ਮੰਤਰੀ ਸਾਹਿਬ ਸਾਰੇ ਐਮਐਲਏ ਮੰਤਰੀਆਂ ਨਾਲ। ਸੋ ਸਾਰੇ ਜਿੱਥੇ ਹੁਣ ਉਹਨਾਂ ਦੇ ਘਰ ਬਣਾਉਣੇ ਲੋਕਾਂ ਦੇ, ਲੋਕਾਂ ਨੂੰ ਬੀਜ ਦੇਣਾ, ਸੋ ਉਹਦੇ ਵਾਸਤੇ ਲੱਗੇ ਆ ਜੀ।
ਸਰ, ਮੁਆਵਜ਼ੇ ਦੀ ਗੱਲ ਕੀਤੀ ਜਾਂਦੀ ਹੈ ਤਾਂ ਕਾਫੀ ਲੋਕ ਇਹ ਨਿਰਾਸ਼ਾ ਜ਼ਾਹਰ ਕਰਦੇ ਨੇ ਕਿ ਉਹਨਾਂ ਨੂੰ ਮੁਆਵਜ਼ਾ ਪੂਰਾ ਨਹੀਂ ਦਿੱਤਾ ਜਾਂਦਾ, ਜਦਕਿ ਪੰਜਾਬ ਸਰਕਾਰ ਦਾਅਵਾ ਕਰਦੀ ਹੈ ਕਿ ਇੱਕ ਇੱਕ ਚੀਜ਼ ਦਾ ਜਿਹੜਾ ਮੁਆਵਜ਼ਾ ਦਿੱਤਾ ਜਾਂਦਾ।
ਦੇਖੋ, ਮੁੱਖ ਮੰਤਰੀ ਸਾਹਿਬ ਹੁਣ ਵੀ ਮੀਟਿੰਗ ਕਰ ਰਹੇ ਆ, ਮੈਂ ਉਹ ਦੂਜੇ ਪਾਸੇ ਮੀਟਿੰਗ ਤੇ ਉਹਨਾਂ ਨਾਲ। ਸੋ ਮਤਲਬ ਬਹੁਤ ਵਧੀਆ ਉਹਨਾਂ ਦਾ ਜਿਹੜਾ ਇਨੀਸ਼ੀਏਟਿਵ ਹੈ, ਬਹੁਤ ਵਧੀਆ ਇਨੀਸ਼ੀਏਟਿਵ, ਲੱਗੇ ਹੋਏ ਆ ਬਈ ਹਰੇਕ ਦੀ ਬਾਂਹ ਫੜਨ। Thank you.